ਖਬਰ ਫਾਜ਼ਿਲਕਾ ਦੇ ਅਬੋਹਰ ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਥਾਣਾ ਨੰਬਰ 1 'ਚ ਤਾਇਨਾਤ ਏਐਸਆਈ ਲਾਲਚੰਦ ਦੀ ਬੇਟੀ ਰੀਟਾ ਦੀ ਉਸਦੇ ਸਹੁਰੇ ਘਰ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਜਿੱਥੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਤਾਂ ਦੂਸਰੇ ਪਾਸੇ ਪਰਿਵਾਰ ਵਾਲਿਆਂ ਦੇ ਵੱਲੋਂ ਦਹੇਜ ਦੇ ਇਲਜ਼ਾਮ ਲਗਾਏ ਜਾ ਰਹੇ ਹੈ। ਜ਼ਿਕਰੇ ਖਾਸ ਹੈ ਕਿ ਇਸ ਮਾਮਲੇ ਦੇ ਵਿੱਚ ਜਦੋਂ ਦੱਸਿਆ ਗਿਆ ਹੈ ਕਿ ਸੂਚਨਾ ਮਿਲਣ ਤੋਂ ਬਾਅਦ ਮ੍ਰਿਤਕ ਰੀਟਾ ਦਾ ਭਰਾ ਭੈਣ ਦੇ ਘਰ ਪਹੁੰਚਦਾ ਤਾਂ ਉਹ ਦੇਖਦਾ ਹੈ ਕਿ ਭੈਣ ਦੇ ਮੂੰਹ ਦੇ ਵਿੱਚੋਂ ਝੱਗ ਨਿਕਲਦੀ ਪਈ ਸੀ, ਉਸ ਦੀ ਹਾਲਤ ਕਾਫੀ ਵਿਗੜੀ ਹੋਈ ਸੀ। ਜ਼ਿਕਰੇ ਖਾਸ ਹੈ ਕਿ ਵਿਆਹ ਨੂੰ ਮਹਿਜ਼ 18 ਦਿਨ ਹੋਏ ਸਨ। ਪੁਲਿਸ ਕਰਮੀ ਲਾਲਚੰਦ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਸਹੁਰਾ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾਏ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਹੁਰੇ ਵਾਲੇ ਦਹੇਜ ਦੇ ਵਿੱਚ ਕਾਰ ਦੀ ਮੰਗ ਕਰਦੇ ਪਏ ਸੀ, ਇਸ ਕਾਰਨ ਉਹਨਾਂ ਦੀ ਬੇਟੀ ਨੂੰ ਇਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਪਰਿਵਾਰਕ ਮੈਂਬਰਾਂ ਨੇ ਸਹੁਰਾ ਪੱਖ ਤੇ ਕਤਲ ਦਾ ਇਲਜ਼ਾਮ ਲਗਾ ਕੇ ਕੜੀ ਤੋਂ ਕੜੀ ਕਾਰਵਾਈ ਕਰਨ ਦੀ ਗੱਲ ਕੀਤੀ ਹੈ। ਜ਼ਿਕਰੇ ਖਾਸ ਹੈ ਕਿ ਏਐਸਆਈ ਲਾਲ ਚੰਦ ਨੇ ਆਪਣੀ ਬੇਟੀ ਰੀਟਾ ਨੂੰ ਉੱਚ ਸਿੱਖਿਆ ਦਿਵਾਈ ਸੀ। ਉਹਨਾਂ ਨੇ ਪਰਿਵਾਰ ਦੇ ਵਿੱਚ ਦੋ ਬੇਟੀਆਂ, ਦੋ ਬੇਟੇ ਨੇ। ਜੇਕਰ ਗੱਲ ਕੀਤੀ ਜਾਵੇ, ਉਹ ਇਸ ਵੇਲੇ ਪੀਸੀਆਰ ਕਰਮਚਾਰੀ ਦੇ ਤੌਰ ਤੇ ਕੰਮ ਕਰਦੇ ਪਏ ਹੈ। ਉਹਨਾਂ ਨੇ ਦੱਸਿਆ ਕਿ ਵਿਆਹ ਤੋਂ ਬਾਅਦ ਉਹਨਾਂ ਦੀ ਬੇਟੀ ਪਹਿਲੇ ਫੇਰੇ ਤੋਂ ਕਰੀਬ 10 ਦਿਨ ਪਹਿਲਾਂ ਹੀ ਆਈ ਸੀ। ਉਸਨੇ ਆਪਣੇ ਭਾਈ ਚਰਨਜੀਤ ਨੂੰ ਦੱਸਿਆ ਸੀ ਕਿ ਸਹੁਰੇ ਵਾਲੇ ਉਸ ਨੂੰ ਦਹੇਜ ਦੇ ਵਿੱਚ ਕਾਰ ਲਿਆਉਣ ਦੀ ਮੰਗ ਕਰਦੇ ਪਏ ਆ, ਤੰਗ ਪਰੇਸ਼ਾਨ ਕਰਦੇ ਪਏ ਆ, ਜਿਸ ਤੋਂ ਬਾਅਦ ਇੰਨੇ ਦਿਨਾਂ ਦੇ ਵਿੱਚ ਹੀ ਇਹ ਮੰਦਭਾਗੀ ਖਬਰ ਸਾਹਮਣੇ ਆ ਗਈ।